ਪਹਿਲਾਂ ਤੇ ਬੀਬੀ ਗੁਰਦੁਆਰੇ ਆ ਕੇ ਅਰਦਾਸ ਕਰਦੀ, ਬਾਬਾ ਜੀ ਮੇਰੀ ਨੂੰਹ ਕੋਲ ਪੁੱਤਰ ਨਹੀਂ, ਪੁੱਤ ਦੀ ਦਾਤ ਬਖਸ਼ੋ, ਕੋਈ ਔਲਾਦ ਨਹੀਂ, ਮੇਰਾ ਵੀ ਜੀ ਕਰਦਾ ਮੈਂ ਪੋਤੇ ਪੋਤੀਆਂ ਨੂੰ ਖਿਡਾਵਾਂ, ਮੈਂ ਬਿਨਾਂ ਪੋਤੇ ਪੋਤੀਆਂ ਦਾ ਮੂੰਹ ਵੇਖਿਆ ਨਾ ਮਰ ਜਾਵਾਂ। ਬੀਬੀ ਭੱਜ ਭੱਜ ਸੇਵਾ ਕਰਦੀ, ਅਰਦਾਸ ਕਰਦੀ, ਗੁਰੂ ਬੇਨਤੀ ਸੁਣਦਾ, ਅਰਦਾਸ ਸੁਣਦਾ, ਕਿਤੇ ਪੋਤਰੇ ਦੀ ਦਾਤ ਬਖਸ਼ ਦੇ। ਬੀਬੀ ਨੂੰ ਕਹੀਏ, ਬੀਬੀ ਪਹਿਲਾਂ ਤੇ ਬੜਾ ਗੁਰਦੁਆਰੇ ਭੱਜ ਭੱਜ ਆਉਂਦੀ ਸੀ, ਹੁਣ ਕੀ ਹੋਇਆ? ਕਹਿੰਦੀ ਕੀ ਕਰੀਏ ਜੀ, ਨੂੰਹ ਕੋਲ ਹੋਇਆ ਨਿਆਣਾ ਤੇ ਇਕੱਲੀ ਤੋਂ ਘਰ ਨਹੀਂ ਸੰਭਦਾ, ਮੈਂ ਵੀ ਕੰਮ ਕਰਾਉਣੀ। ਹੁਣ ਜਦੋਂ ਤੇ ਮੂੰਹੋਂ ਮੰਗੀ ਦਾਤ ਪ੍ਰਾਪਤ ਨਹੀਂ ਹੋਈ, ਜਦੋਂ ਤੇ ਪੋਤਰੇ ਦੀ ਝਾਕ ਸੀ, ਉਦੋਂ ਤੇ ਗੁਰਦੁਆਰੇ ਭੱਜ ਭੱਜ ਸੇਵਾ ਕਰਦੀ ਸੀ, ਝਾੜੂ ਵੀ ਮਾਰਦੀ ਸੀ, ਜੋੜਿਆਂ ਦੀ ਸੇਵਾ ਵੀ ਬੀਬੀ ਕਰਦੀ ਹੈ, ਬੜੀਆਂ ਸੇਵਾਵਾਂ ਕਰਦੀ। ਜਦੋਂ ਪੋਤਰਾ ਮਿਲ ਗਿਆ, ਰੱਬ ਭੁੱਲ ਗਿਆ। ਜਿਹਨੂੰ ਪਾਵਨ ਬਾਣੀ ਨੇ ਕਿਹਾ ਕਿ ਦਾਤ ਪਿਆਰੀ ਵਿਸਰਿਆ ਦਾਤਾਰਾ, ਉਸ ਦਾਤੇ ਦੀ ਦਿੱਤੀ ਹੋਈ ਯਾਦ, ਉਸ ਦਾਤੇ ਦੀ ਦਿੱਤੀ ਹੋਈ ਦਾਤ ਉਹ ਤੇ ਪਿਆਰੀ ਹੋ ਗਈ, ਪਰ ਦਾਤਾਂ ਦੇਣ ਵਾਲਾ ਦਾਤਾ ਭੁਲਾ ਦਿੱਤਾ। ਪਹਿਲਾਂ ਤੇ ਬੜੀਆਂ ਬੇਨਤੀਆਂ ਕੀਤੀਆਂ, ਪਹਿਲਾਂ ਤੇ ਬੜੇ ਹੱਥ ਬੰਨੇ, ਬੜੇ ਮੱਥੇ ਟੇਕੇ, ਪਰ ਬਾਅਦ ਵਿੱਚੋਂ ਨਹੀਂ। ਇਹ ਮਨੁੱਖ ਦਾ ਸੁਭਾਅ ਹੋ ਗਿਆ, ਦਾਤਾਂ ਦੇਣ ਵਾਲੇ ਦਾਤੇ ਨੂੰ ਭੁੱਲ ਜਾਂਦਾ ਤੇ ਦਾਤਾਂ ਪਿਆਰੀਆਂ ਕਰ ਲੈਂਦਾ। ਅਸੀਂ ਓਨਾ ਸਮਾਂ ਹੀ ਗੁਰਦੁਆਰੇ ਆਉਂਦੇ ਆ ਜਿੰਨਾ ਸਮਾਂ ਸਾਡੇ ਮਨ ਦੇ ਵਿੱਚ ਕੋਈ ਇੱਛਾ ਹੁੰਦੀ ਹੈ। ਇੱਛਾ ਜਿਉਂ ਪੂਰੀ ਹੁੰਦੀ, ਅਸੀਂ ਦਾਤੇ ਨੂੰ ਭੁੱਲ ਜਾਂਦੇ ਆ, ਅਸੀਂ ਪਰਮਾਤਮਾ ਨੂੰ ਭੁਲਾ ਦਿੰਦੇ ਆ। ਘਰਾਂ ਦੇ ਵਿੱਚ ਵਿਆਹ ਹੁੰਦੇ ਨੇ, ਸ਼ਾਦੀਆਂ ਹੁੰਦੀਆਂ ਨੇ। ਪਹਿਲਾਂ ਪਹਿਲਾਂ ਤੇ ਲੋਕ ਬੜੇ ਆ ਕੇ ਮੱਥੇ ਟੇਕਦੇ ਵੀ ਮੇਰੇ ਪੁੱਤ ਦਾ ਵਿਆਹ ਹੋ ਜੇ, ਮੇਰੀ ਧੀ ਦਾ ਆਨੰਦ ਕਾਰਜ ਹੋ ਜਾਏ। ਪਰ ਜਦੋਂ ਵਿਆਹ ਦਾ ਕਾਰਜ ਹੁੰਦਾ ਉਦੋਂ ਅਸੀਂ ਰੱਬ ਨੂੰ ਯਾਦ ਨਹੀਂ ਕਰਦੇ। ਅੱਜ ਸਿੱਖਾਂ ਦੇ ਵਿਆਹ ਕਿੰਨੇ ਕੁ ਨੇ ਜਿਹੜੇ ਸਿੱਖ ਮਰਜ਼ਾਦਾ ਅਨੁਸਾਰ ਹੁੰਦੇ ਆ? ਸਾਡੇ ਘਰਾਂ ਦੇ ਵਿੱਚ ਵਿਆਹ ਕਾਰਜ ਹੁੰਦੇ ਨੇ, ਕਿੰਨਿਆਂ ਕੁ ਦੇ ਹੁੰਦੇ ਨੇ ਜਿਹੜੇ ਗੁਰਮਤਿ ਦੇ ਅਨੁਸਾਰ ਹੁੰਦੇ ਆ? ਅਸੀਂ ਉੱਤੋਂ ਦੀਆਂ ਕਿਰਪਾਨਾਂ ਵੀ ਪਾਈਆਂ ਨੇ, ਅਸੀਂ ਵੱਡੀਆਂ ਦਸਤਾਰਾਂ ਵੀ ਸਜਾਈਆਂ ਨੇ, ਸਾਡਾ ਬਾਣਾ ਵੀ ਸਿੱਖਾਂ ਵਾਲਾ, ਪਰ ਸਾਡੀ ਰਹਿਤ ਸਿੱਖਾਂ ਵਾਲੀ ਨਹੀਂ ਹੈ। ਅਸੀਂ ਆਪਣੇ ਘਰਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਵਿੱਚ ਨਾਚ ਗਾਣੇ ਵੀ ਕਰਦੇ ਹਾਂ। ਜਿੱਥੇ ਸਿੱਖ ਦੇ ਘਰੋਂ ਉੱਚੀ ਆਵਾਜ਼ ਵਿੱਚ ਸ਼ਬਦ ਕੀਰਤਨ ਹੋਣਾ ਚਾਹੀਦਾ ਸੀ, ਸਿੱਖ ਦੇ ਘਰੋਂ ਸ਼ਬਦ ਦੀ ਆਵਾਜ਼ ਆਉਣੀ ਚਾਹੀਦੀ ਸੀ, ਕੀਰਤਨ ਦੀ ਆਵਾਜ਼ ਆਉਣੀ ਚਾਹੀਦੀ ਸੀ, ਅੱਜ ਸਾਡੇ ਸਿੱਖਾਂ ਦੇ ਵਿਆਹਾਂ ਦੇ ਵਿੱਚ ਉੱਥੇ ਗਾਣਿਆਂ ਦੀਆਂ ਆਵਾਜ਼ਾਂ ਆਉਂਦੀਆਂ ਨੇ। ਰਾਤ ਨੂੰ 12-12 ਵਜੇ ਤੱਕ ਸ਼ਰਾਬਾਂ ਚੱਲਦੀਆਂ ਨੇ, 1-1 2-2 ਵਜੇ ਤੱਕ ਸ਼ਰਾਬਾਂ ਚੱਲਦੀਆਂ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਇਹਦੇ ਵਿੱਚ ਬਹੁਤ ਐਸੇ ਵੀ ਲੋਕ ਨੇ ਜਿਹੜੇ ਮਰਜ਼ਾਦਾ ਤੋਂ ਬਿਨਾਂ ਗੱਲ ਹੀ ਦੂਜੀ ਨਹੀਂ ਕਰਦੇ, ਪਰ ਸਾਡੇ ਸਿੱਖ ਐਸੇ ਵੀ ਬਹੁਤ ਨੇ ਜਿਹੜੇ ਮਰਜ਼ਾਦਾ ਦੀ ਗੱਲ ਹੀ ਨਹੀਂ ਕਰਦੇ। ਉਹ ਵੀ ਨੇ ਜਿਹੜੇ ਮਰਜ਼ਾਦਾ ਤੋਂ ਬਿਨਾਂ ਗੱਲ ਨਹੀਂ ਕਰਦੇ, ਕੋ ਨੇ ਮਰਜ਼ਾਦਾ ਦੀ ਗੱਲ ਹੀ ਨਹੀਂ ਕਰਦੇ।
ਕਹਿਣ ਨੂੰ ਜਦੋਂ ਵਿਆਹ ਦਾ ਕਾਰਡ ਹੁੰਦਾ, ਵੱਡੇ ਅੱਖਰਾਂ 'ਚ ਲਿਖਾਇਆ ਜਾਂਦਾ ਸਰਦਾਰ ਫਲਾਨਾ ਸਿੰਘ ਜੀ, ਸਰਦਾਰਨੀ ਬੀਬੀ ਫਲਾਨੀ ਕੌਰ। ਪਰ ਜਦੋਂ ਵਿਆਹ ਜਾ ਕੇ ਵੇਖੀਏ ਵੀ ਸਰਦਾਰਾਂ ਵਾਲੀ ਕੋਈ ਗੱਲ ਵੀ ਹੈ। ਅਸੀਂ ਆਪਣੀ ਟੌਰ ਨੂੰ ਵੀ ਜਿਹਦੇ ਕੋਲ ਚਾਰ ਦਮੜੇ ਨੇ, 4 ਰੁਪਈਏ ਨੇ, ਉਹ ਬੰਦਾ ਸਰਦਾਰ ਆ। ਸਰਦਾਰ ਅਸਲ ਵਿੱਚ ਉਹ ਹੈ ਜਿਹਨੇ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਸਰਦਾਰੀ ਸਾਂਭੀ ਹੈ, ਜਿਹਨੇ ਧੰਨ ਸੱਚੇ ਪਾਤਸ਼ਾਹ ਮਹਾਰਾਜ ਦੀ ਬਖਸ਼ੀ ਸਿੱਖੀ ਦੀ ਦਾਤ ਸਾਂਭੀ ਹੈ। ਸੱਚ ਕਰਕੇ ਜਾਣਿਓ, ਉਹ ਸਿੱਖ ਆ ਤੇ ਉਹ ਸਰਦਾਰ ਹੈ। ਸਰਦਾਰ ਤੇ ਸਾਡੇ ਉਹ ਹੋਏ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜਿਹਨਾਂ ਧਰਮ ਖਾਤਰ, ਕੌਮ ਖਾਤਰ ਕੀ ਕੀ ਕੁਝ ਕੀਤਾ ਤੇ ਸਾਧ ਸੰਗਤ ਜੀ ਵੱਡੀਆਂ ਜਿੱਤਾਂ ਵੀ ਪ੍ਰਾਪਤ ਕੀਤੀਆਂ। ਤਾਈਓ ਤੇ ਅੱਜ ਸਾਡੇ ਹੱਥ ਕੁਝ ਨਹੀਂ ਆਉਂਦਾ, ਅਸੀਂ ਮਰਜ਼ਾਦਾ ਤੋਂ ਭੱਜੇ ਆ। ਅਸੀਂ ਜਿਹੜੀ ਗੁਰਸਿੱਖੀ ਦੀ ਨਿਸ਼ਾਨੀ ਹੈ ਉਹ ਤੋਂ ਬੜੇ ਦੂਰ ਹੋ ਗਏ ਆ। ਅੱਜ ਸਾਡੇ ਵਿਆਹਾਂ ਸ਼ਾਦੀ, ਕਿਉਂਕਿ ਪਹਿਲਾਂ ਤੇ ਜੇ ਕਿਤੇ ਸਿੱਖਾਂ ਦੇ ਘਰੇ ਵਿਆਹ ਹੁੰਦਾ ਪਤਾ ਲੱਗ ਜਾਂਦਾ ਅੱਜ ਸਿੱਖਾਂ ਦੇ ਘਰੇ ਕੋਈ ਸਮਾਗਮ ਆ। ਜੇ ਕੋਈ ਭਾਵੇਂ ਸਾਧ ਸੰਗਤ ਜੀ ਖੁਸ਼ੀ ਦਾ ਸਮਾਗਮ ਹੁੰਦਾ, ਕੋਈ ਗਮੀ ਦਾ ਪ੍ਰੋਗਰਾਮ ਹੁੰਦਾ, ਉਹਦਾ ਵੀ ਪਤਾ ਲੱਗ ਜਾਂਦਾ। ਤੇ ਅੱਜ ਤੇ ਨਾ ਪਤਾ ਲੱਗੇ ਸਿੱਖਾਂ ਦੇ ਘਰੇ ਆ ਕਿ ਕਿਹਨਾਂ ਦੇ ਆ, ਸਿੱਖੀ ਵਾਲੀ ਗੱਲ ਹੀ ਕੋਈ ਨਹੀਂ। ਇੱਕ ਕੰਮ ਅਸੀਂ ਜ਼ਰੂਰ ਕਰਦੇ ਹਾਂ ਜਿਹੜਾ ਅਸੀਂ ਪੱਕਾ ਧਾਰਿਆ, ਉਹ ਤੋਂ ਨਹੀਂ ਭੱਜਦੇ। ਉਹ ਕੀ ਹੈ? ਪਹਿਲਾਂ ਅਸੀਂ ਕਰਾਉਂਦੇ ਸੀ ਅਖੰਡ ਪਾਠ ਸਾਹਿਬ, ਫਿਰ ਅਸੀਂ ਕਰਾਉਣ ਲੱਗ ਪਏ ਸਹਿਜ ਪਾਠ। ਤੇ ਇਸ ਕਰਕੇ ਅਸੀਂ ਇੱਕ ਗੱਲ ਧਾਰਨ ਕੀਤੀ ਵੀ ਬਾਬਾ ਤੇਰੇ ਚਰਨ ਤੇ ਘਰੇ ਪਵਾਉਣੇ ਆ, ਉਹ ਵੱਖਰੀ ਗੱਲ ਆ ਵੀ ਅਸੀਂ ਸੱਤਾਂ ਤੋਂ ਤਿੰਨ ਪਵਾਈਏ ਜਾਂ ਘੰਟਾ ਹੀ ਪਵਾਈਏ, ਕਿਉਂਕਿ ਨਾ ਤੇ ਅੱਜ ਅਸੀਂ ਸੁਖਮਨੀ ਸਾਹਿਬ ਤੇ ਆ ਗਏ ਆ, ਨਾ ਤੇ ਸਹਿਜ ਪਾਠ ਕਰਾਉਣੇ, ਨਾ ਅਖੰਡ ਪਾਠ ਦੇ ਪਾਠ ਕਰਾਉਣੇ। ਅਸੀਂ ਕਹਿੰਦੇ ਆ ਸੌਖੇ ਹੀ ਨਿਬੜ ਜਾਏ ਵਿਆਹ, ਤੇ ਭਾਵੇਂ ਸਾਡਾ 4-5 ਦਿਨ ਚੱਲਦਾ ਰਵੇ, ਪਰ ਬਾਬੇ ਦੇ ਚਰਨ ਪਵਾ ਕੇ ਘੰਟੇ 'ਚ ਹੀ ਕੰਮ ਅਸੀਂ ਪੂਰਾ ਕਰਨਾ। ਇਹ ਸਾਡੇ ਹਾਲਾਤ ਹੋ ਗਏ ਨੇ। ਸਿੱਖ ਦੇ ਹਾਲਾਤ ਐਵੇਂ ਨਹੀਂ ਹੋਣੇ ਚਾਹੀਦੇ। ਸਿੱਖ ਤੇ ਹੋਣਾ ਚਾਹੀਦਾ ਜਿਹਦੇ ਵਿਆਹਾਂ ਦੇ ਵਿੱਚ ਵੀ ਪਤਾ ਲੱਗ ਜੇ ਵੀ ਅੱਜ ਗੁਰਸਿੱਖਾਂ ਦੇ ਘਰੇ ਵਿਆਹ ਨੇ। ਜਿੱਥੇ ਨਾਚ ਗਾਣੇ ਡੀਜੇ ਲਾਏ, ਉੱਥੇ ਚੰਗੇ ਢਾਡੀ ਬੁਲਾਈਏ, ਢਾਡੀ ਸੁਣਾਉਣ ਕੋਈ ਗੁਰੂ ਕੀ ਸਾਖੀ, ਕੀਰਤਨੀਆਂ ਸੁਣਾਵੇ ਕੋਈ ਸਤਿਗੁਰਾਂ ਦੇ ਪਿਆਰ ਵਾਲੇ ਸ਼ਬਦ, ਕੋਈ ਗੁਰੂ ਕਾ ਕੀਰਤਨੀਆਂ ਕੀਰਤਨ ਕਰੇ, ਕਥਾਵਾਚਕ katha ਸੁਣਾਵੇ। ਸਿੱਖਾਂ ਦੇ ਵਿਆਹ ਵੀ ਐਵੇਂ ਹੋਣੇ ਚਾਹੀਦੇ, ਪਤਾ ਹੀ ਨਾ ਲੱਗੇ ਵਿਆਹ ਜਾਂ ਦੀਵਾਨ ਸਜਿਆ। ਵਿਆਹ ਵੀ ਐਵੇਂ ਦੀਵਾਨਾਂ ਵਰਗੇ ਹੋਣੇ ਚਾਹੀਦੇ ਹਨ। ਪਰ ਸਾਧ ਸੰਗਤ ਜੀ, ਪਤਾ ਨਹੀਂ ਸਾਨੂੰ ਮੱਤ ਕਿਵੇਂ ਆਵੇਗੀ, ਜਾਂ ਮੱਤ ਹੈ ਅਸੀਂ ਜਾਣਬੁੱਝ ਕੇ ਇਦਾਂ ਕਰਦੇ ਹਾਂ ਲੋਕ ਵਿਖਾਵੇ ਵਾਸਤੇ ਵੀ ਜੇ ਕਿਤੇ ਸਾਡੇ ਵਿਆਹ ਵਿੱਚ ਚਾਰ ਬੰਦੇ ਵੱਧ ਨੱਚੇ ਤੇ ਸਾਡੀ ਟੌਰ ਜ਼ਿਆਦਾ ਬਣ ਜਾਏਗੀ।